ਜ਼ਿੰਦਗੀ 'ਚ ਜਿਹੜੀ ਸਾਡੀ ਪ੍ਰੈਜ਼ੈਂਟ ਪੋਜੀਸ਼ਨ ਹੈ, ਅਗਰ ਅਸੀਂ ਉਹਦੇ ਨਾਲ ਸੰਘਰਸ਼ ਨਹੀਂ ਕਰਾਂਗੇ, ਸਾਡਾ ਭਵਿੱਖ ਕਦੀ ਉਜਵਲ ਨਹੀਂ ਹੁੰਦਾ। ਸਾਨੂੰ ਬਚਪਨ ਤੋਂ ਨਾ ਬੜੀਆਂ ਗਲਤ ਧਾਰਨਾਵਾਂ ਸਿਖਾਈਆਂ ਗਈਆਂ। ਕੋਈ ਤੱਤ ਹੁੰਦਾ ਸੀ ਕਿਸੇ ਚੀਜ਼ ਦਾ, ਨਹੀਂ ਹੁੰਦਾ ਸੀ, ਕੋਈ ਗੱਲ ਬਣਦੀ ਸੀ, ਨਹੀਂ ਬਣਦੀ, ਸਾਨੂੰ ਸਿਖਾਤੀ। ਸਾਨੂੰ ਸਾਰੇ ਬੱਚਿਆਂ ਨੂੰ ਕੀ ਸਿਖਾਇਆ ਗਿਆ ਕਿ ਆਪਣੇ ਤੋਂ ਛੋਟੇ ਨੂੰ ਦੇਖ ਕੇ ਜੀਣਾ ਚਾਹੀਦਾ। ਇਹੀ ਸੁਣਿਆ ਸਾਰਿਆਂ ਨੇ, ਆਪਣੇ ਤੋਂ ਉੱਪਰਲੇ ਨਹੀਂ ਦੇਖੀਦੇ, ਨਿਚਲੇ ਦੇਖੀਦੇ ਆ। ਮਤਲਬ ਜੇ ਤੁਸੀਂ ਇੱਕ ਰੋਟੀ ਖਾ ਰਹੇ ਹੋ ਤਾਂ ਉਹਦੇ ਵੱਲ ਦੇਖੋ ਜਿਹੜਾ ਅੱਧੀ ਰੋਟੀ ਖਾ ਰਿਹਾ। ਇਹੀ ਸਿਖਾਇਆ ਗਿਆ ਸਾਨੂੰ। ਕਦੀ ਵੀ ਨਹੀਂ ਦੇਖਣਾ, ਆਪਣੇ ਤੋਂ ਵੱਡੇ ਨੂੰ ਦੇਖਣਾ ਜੇ ਵੱਡਾ ਬਣਨਾ। ਡਾਕਟਰ ਅਬਦੁਲ ਕਲਾਮ ਇਹ ਕਹਿੰਦੇ ਹੁੰਦੇ ਸੀ ਕਿ ਜਿਹੜਾ ਬੰਦਾ ਜ਼ਿੰਦਗੀ 'ਚ ਸੰਤੁਸ਼ਟ ਹੋ ਗਿਆ, ਉਹ ਬੰਦਾ ਜ਼ਿੰਦਗੀ 'ਚ ਕਦੀ ਤਰੱਕੀ ਨਹੀਂ ਕਰ ਸਕਦਾ। ਤਾਂ ਇਸ ਕਰਕੇ ਤੁਸੀਂ ਉਹਨੂੰ ਨਹੀਂ ਦੇਖਣਾ ਜਿਹੜਾ ਤੁਹਾਡੇ ਤੋਂ ਨੀਚੇ ਹੈ, ਆਪਣੇ ਤੋਂ ਉੱਪਰ ਵਾਲੇ ਨੂੰ ਦੇਖੋ। ਮੈਂ ਕਾਰਪੋਰੇਟ 'ਚ ਕੰਮ ਕੀਤਾ, ਸਾਨੂੰ ਇਹ ਨਹੀਂ ਸਿਖਾਉਂਦੇ ਸੀ ਆਪਣੀ ਚੱਦਰ ਦੇ ਅਨੁਸਾਰ ਪੈਰ ਪਸਾਰੋ, ਸਾਨੂੰ ਕਹਿੰਦੇ ਸੀ ਆਪਣੇ ਪੈਰਾਂ ਦੇ ਅਨੁਸਾਰ ਚੱਦਰ ਵੱਡੀ ਕਰ ਲਓ। ਇਹ ਵੀ ਹੋ ਸਕਦਾ ਜੇ ਤੁਹਾਨੂੰ ਅੱਜ ਦਸ ਹਜ਼ਾਰ ਖਰਚਣ ਦੀ ਇੱਛਾ ਹੈ, ਪਰ ਤੁਹਾਡੀ ਕਮਾਈ ਪੰਜ ਹਜ਼ਾਰ ਹੈ, ਤੁਸੀਂ ਪੰਜ ਹਜ਼ਾਰ 'ਚ ਸੀਮਤ ਕਰ ਲਈ ਆਪਣੀ ਇੱਛਾ, ਕਿਉਂ ਨਾ ਤੁਸੀਂ ਦਸ ਹਜ਼ਾਰ ਕਮਾ ਕੇ ਆਪਣੀ ਇੱਛਾ ਪੂਰੀ ਕਰ ਲਓ? ਚੱਦਰ ਵੀ ਵੱਡੀ ਕੀਤੀ ਜਾ ਸਕਦੀ ਹੈ ਨਾ।